ਲੋਕ ਹਿੱਤ ਲੋਕਾਂ ਦੀ ਆਵਾਜ਼ ਕਾਸ਼ ਤੇ ਦਰਦ ਤਦੋਸ ਪਵਨ ਰੂਪੀ ਤਾ Thank <laughs> you. thank <laughs> you ਸਤਨਗਰ ਗੋਡਵਾਲ ਸਾਹਿਬ ਦੇਖੇ ਜਿਹੜਾ ਆਪਣਾ ਸ਼ਤਾਬਦੀ ਜਿਹੜਾ ਮਨਾਈ ਜਾ ਰਹੀ ਗੁਰੂ ਸਾਹਿਬ ਦੀ ਸੋ ਕਿੰਦਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਬਿਲਕੁਲ ਜੀ ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਣੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੜੇ ਕਰਮਾ ਭਾਗਾਂ ਵਾਲੇ ਇਨਸਾਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੋ ਅਹਿਮ ਸ਼ਤਾਬਦੀਆਂ ਆਈਆਂ ਜਿਹੜੇ ਕਿ ਇਲਾਕੇ ਭਰ ਦੀਆਂ ਜਿਹੜੀਆਂ ਸੰਗਤਾਂ ਗੁਰੂ ਨਾਨਕ ਨਾਮਲੇ ਸੰਗਤ ਜਿੱਥੇ ਵੀ ਕਹੇ ਦੇਸ਼ ਵਿਦੇਸ਼ਾਂ ਦੇ ਵਿੱਚੋਂ ਉਹ ਸਾਰੇ ਬਡੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾ ਰਹੇ ਆ ਉਸੇ ਤਰ੍ਹਾਂ ਦੇ ਨਾਲ ਅਸੀਂ ਨਗਰ ਵੱਲੋਂ ਵੀ ਜਿਸ ਤਰ੍ਹਾਂ ਦੀ ਲੋੜੀਂਦੀ ਪ੍ਰਬੰਧਕ ਹੋਣੇ ਚਾਹੀਦੇ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦੇਣ ਦੀ ਗੱਲ ਆ ਪੰਚਾਇਤ ਵੱਲੋਂ ਜਾਂ ਹੋਰ ਇਲਾਕੇ ਦੀਆਂ ਸੰਗਤਾਂ ਵੱਲੋਂ ਬੜਾ ਭਰਮਾ ਸਹਿਯੋਗ ਦਿੱਤਾ ਜਾ ਰਿਹਾ ਤੇ ਗੋਇੰਦਵਾਲ ਸਾਹਿਬ ਦੇ ਚਾਰੇ ਪਾਸੇ ਜਿਹੜੇ ਸੜਕਾਂ ਹਨ ਉਹਨਾਂ ਤੇ 35-36 ਦੇ ਕਰੀਬ ਜਿਹੜੇ ਲੰਗਰ ਲਗਾਏ ਜਾ ਰਹੇ ਆ ਇਹ ਹੋਰ ਵੀ ਜੋੜਾ ਘਰ ਬਾਕੀ ਪਾਣੀ ਦਾ ਪ੍ਰਬੰਧ ਹਰ ਤਰ੍ਹਾਂ ਦਾ ਪ੍ਰਬੰਧ ਕਰਨ ਵਾਸਤੇ ਸੰਗਤਾਂ ਦੇ ਵਿੱਚ ਵੱਖ-ਵੱਖ ਜਿਹੜੀਆਂ ਧਾਰਮਿਕ ਸੁਸਾਇਟੀਆਂ ਉਹਨਾਂ ਦੇ ਵਿੱਚ ਬਹੁਤ ਭਾਰੀ ਇਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਹਰ ਤਰੀਕੇ ਦੇ ਨਾਲ ਨੌਜਵਾਨ ਸਾਡਾ ਜਿਹੜਾ ਤਪਕਾ ਚਾਹ ਸਾਡੇ ਵੱਡੇ ਸਤਿਕਾਰਯੋਗ ਪਤਵੰਤੇ ਸੱਜਣ ਹਰ ਰੋਜ਼ ਮੀਟਿੰਗਾਂ ਕਰਕੇ ਜੋ ਵੀ ਲੋੜੀਂਦੇ ਪ੍ਰਬੰਧ ਕਰਨ ਦੀ ਲੋੜ ਹੈ ਉਹ ਆਪਣੇ ਤਰੀਕੇ ਨਾਲ ਕਰ ਰਿਹਾ ਹੈ ਇਲਾਕੇ ਦੀ ਸੰਗਤ ਵੱਲੋਂ ਪੰਚਾਇਤ ਵੱਲੋਂ ਸਾਰੀਆਂ ਸੋਸਾਇਟੀਆਂ ਵੱਲੋਂ ਬੜਾ ਪਰਮਾ ਸਹਿਯੋਗ ਮਿਲ ਰਿਹਾ ਤੇ ਸੰਗਤਾਂ ਦੇ ਵਿੱਚ ਹੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਪੁਲਸਾ ਸਰਕਾਰਾਂ ਲੋਕ ਇਦਾਂ ਦਾ ਸਹਿਯੋਗ ਮਿਲ ਰਿਹਾ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਦੇਖੋ ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਕੋਈ ਵੀ ਮੈਂ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ ਕੋਈ ਵੀ ਸਰਕਾਰ ਬਣਦੀ ਰਹੀ ਹੈ ਚਾਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਰਹੀ ਹੈ ਚਾਹ ਕਾਂਗਰਸ ਪਾਰਟੀ ਦੀ ਬਣਦੀ ਰਹੀ ਹੈ ਉਹ ਸਰਕਾਰ ਬੜੇ ਵੱਡੇ ਪੱਦਰ ਤੇ ਸ਼ਤਾਬੀਆਂ ਦੇ ਬਾਰੇ ਪ੍ਰਬੰਧ ਕਰਦੀ ਰਹੀ ਹੈ ਚਾਹ ਟੈਂਟ ਸਿਟੀ ਲਾਉਣ ਦੀ ਗੱਲ ਹੈ ਚਾਹ ਕਿਸੇ ਨਗਰ ਦੇ ਵਿੱਚ ਜਦੋਂ ਵੱਡਾ ਸਮਗਮ ਹੋਣਾ ਹੁੰਦਾ ਤੇ ਇੱਕ ਐਸੀ ਸਪਰੇਅ ਕੀਤੀ ਜਾਂਦੀ ਜਿਹਦੇ ਵਿੱਚ ਕੋਈ ਬਿਮਾਰੀ ਨਾ ਫੈਲ ਸਕੇ ਬਾਕੀ ਜਿਹੜੇ ਹੋਰ ਪ੍ਰਬੰਧ ਹੁੰਦੇ ਸਰਕਾਰ ਵੱਲੋਂ ਕੋਈ ਵੱਡੇ ਪ੍ਰੋਜੈਕਟ ਦਿੱਤੇ ਜਾਂਦੇ ਕੋਈ ਸੜਕਾਂ ਦੀ ਹਾਲਤ ਜਿਹੜੀ ਵਿੱਚ ਸੁਧਾਰ ਕੀਤਾ ਜਾਂਦਾ ਤੇ ਬੜੀ ਦੁੱਖ ਦੀ ਗੱਲ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਇਹਨ ਅਜੇ ਤੱਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੈਨੇਜਮੈਂਟ ਹੈ ਜਾਂ ਗੁਰਦੁਆਰਾ ਬੌਲੀ ਸਾਹਿਬ ਦੇ ਪ੍ਰਬੰਧਕ ਹੈ ਉਹਨਾਂ ਨਾਲ ਅਜੇ ਤੱਕ ਮੀਟਿੰਗ ਕਰਦੇ ਵੀ ਮناسب ਨਹੀਂ ਸਮਝੀ ਇਹਨਾਂ ਨੂੰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਤੁਸੀਂ ਤੁਹਾਨੂੰ ਮੌਕਾ ਮਿਲਿਆ ਤੁਸੀਂ ਹਰ ਤਰੀਕੇ ਦੇ ਨਾਲ ਸਹਿਯੋਗ ਦਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲਾਕੇ ਦੀਆਂ ਸੰਗਤਾਂ ਦਾ ਤਾਂ ਜੋ ਜਿਵੇਂ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਨੇ ਆਉਣਾ ਹੈ ਉਹਨਾਂ ਦੀ ਰਹਿائش ਦਾ ਪ੍ਰਬੰਧ ਉਹਨਾਂ ਦੇ ਬਾਥਰੂਮ ਦਾ ਪ੍ਰਬੰਧ ਉਹਨਾਂ ਦੇ ਪਾਣੀ ਦਾ ਪ੍ਰਬੰਧ ਸਰਕਾਰ ਨੂੰ ਪਹਿਲ ਦੇ ਅਧਾਰ ਤੇ ਕਰਨਾ ਚਾਹੀਦਾ ਤਾਂ ਜਿਹੜੀ ਸੰਗਤ ਆਉਣੀ ਹੈ ਉਹਨੂੰ ਕੋਈ ਸਮੱਸਿਆ ਨਾ ਆ ਸਕੇ ਤੇ ਜਿਹੜੇ ਲੰਗਰ ਲਗਾਏ ਜਾ ਰਹੇ ਆ ਉਹ ਲੰਗਰ ਦੇ ਵਿੱਚ ਬਿਜਲੀ ਦੀ ਸਹੂਲਤ ਪਾਣੀ ਦੀ ਸਹੂਲਤ ਜਰੀ ਹੈ ਉਹ ਗਵਰਨਮੈਂਟ ਦਾ ਮੁਢਲਾ ਫਰਜ਼ ਬਣਦਾ ਹੈ ਕਿ ਉਹ ਪ੍ਰਬੰਧ ਕਰੇ ਪਰ ਮੈਂ ਦੁੱਖ ਦੀ ਗੱਲ ਆ ਵੀ ਅਜੇ ਤੱਕ ਵੀ ਜਿਹੜੇ ਇਲਾਕੇ ਭਰਦੇ ਆ ਜਿਹੜੀਆਂ ਕਾਫੀ ਜਿੱਥੇ ਸੰਗਤਾਂ ਨੇ ਆਉਣਾ ਹੈ ਉਹ ਸੜਕਾਂ ਦੀ ਹਾਲਤ ਵੀ ਕਾਫੀ ਤਰਸਜੋਗ ਹੈ ਤੇ ਅਜੇ ਤੱਕ ਸਰਕਾਰ ਵੱਲੋਂ ਕੋਈ ਐਸਾ ਪ੍ਰਬੰਧ ਵੀ ਨਹੀਂ ਕੀਤਾ ਗਿਆ ਤੇ ਸਰਕਾਰ ਤੋਂ ਅਸੀਂ ਮੰਗ ਵੀ ਕੀਤੀ ਆ ਪਹਿਲਾਂ ਵੀ ਇਲਾਕੇ ਦੀ ਸੰਗਤ ਵੱਲੋਂ ਮੰਗ ਹੈ ਕਿ ਕੋਈ ਇਸ ਤਰ੍ਹਾਂ ਦਾ ਜਿਵੇਂ ਆ ਜਿਹੜੇ ਕਾਫੀ ਕਾਫੀ ਨਗਰ ਹੈ ਝੰਡੇਰ ਨਗਰ ਹੈ ਤੁੰਦਾ ਨਗਰ ਹੈ ਗੋਇੰਦਵਾਲ ਸਾਹਿਬ ਨਗਰ ਹੈ ਕਾਫੀ ਨਗਰਾਂ ਦੀ ਇੱਕ ਬੜੇ ਪੁਰਾਣੀ ਮੰਗ ਹੈ ਕਿ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਕਰਨ ਵਾਸਤੇ ਇੱਕ ਖੇਡ ਸਟੇਡੀਅਮ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕਿਉਂਕਿ ਪਹਿਲਾਂ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਇੱਕ ਮੰਡੀ ਦਾ ਪ੍ਰੋਜੈਕਟ ਦਿੱਤਾ ਗਿਆ ਸੀ ਬਹੁਤ ਵਧੀਆ ਮੰਡੀ ਬਣਾਈ ਗਈ ਸੀ ਅਸੀਂ ਮੰਗ ਕਰਦੇ ਹਾਂ ਕਿ ਉਸੇ ਆਧਾਰ ਤੇ ਉਸੇ ਪੈਟਰਨ ਤੇ ਪੀਐਸਆਈ ਡੀਸੀਸੀ ਜਿਹੜੀ ਜਗ੍ਹਾ ਹੈ ਉਹਦੇ ਵਿੱਚੋਂ ਖੇਡ ਸਟੇਡੀਅਮ ਦੀ ਵੀ ਮਨਜ਼ੂਰ ਕੀਤਾ ਜਾਵੇ ਤੇ ਪਹਿਲ ਦੇ ਆਧਾਰ ਤੇ ਉਹ ਬਣਾਇਆ ਜਾਵੇ ਤਾਂ ਜੋ ਜਿਹੜੇ ਸਾਡੇ ਨੌਜਵਾਨ ਹੈ ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਆ ਉਹ ਮੁੜ ਆਪਣੇ ਸਮਾਜ ਦੇ ਨਾਲ ਜੁੜ ਸਕਣ ਸਾਹਬ ਜਿਹੜੇ 27 ਸਮਾਗਮ ਨਗਰ ਗੋਨਵਾਲ ਸਾਹਿਬ ਅਖੇ ਮਨਾਏ ਜਾ ਰਹੇ ਨੇ ਕਿੰਦਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਤਨ ਸ੍ਰੀ ਗੁਰੂ ਅਮਰਦਾਸ ਜੀ ਦਾ 450 ਸਾਲਾ ਦੇਵ ਜਿਹੜਾ ਉਹ ਆ ਰਿਹਾ ਜੀ 15 ਤੋਂ ਲੈ ਕੇ ਜੀ 18 ਤਰੀਕ ਤੱਕ ਤੰਤਨ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦੇਵ ਜਿਹੜਾ 450 ਸਾਲਾ ਉਹ ਵੀ ਮਨਾ ਰਹੇ ਆ ਜੀ ਇਹ ਸਬੰਧ ਦੇ ਵਿੱਚ ਬਹੁਤ ਹੀ ਜੋਰਾਂ ਛੋਰਾ ਦੇ ਨਾਲ ਗੋਇੰਦਵਾਲ ਸਾਹਿਬ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਜੀ ਸੰਤ ਮਹਾਂਪੁਰਸ਼ ਜਿੰਨੀਆਂ ਵੀ ਸੰਸਥਾ ਸਾਰੀਆਂ ਜਿਹੜੀਆਂ ਬੜੀ ਧੁੰਮਤਾ ਮਨਾ ਸੇਵਾ ਕਰ ਰਹੀਆਂ ਜੀ ਨਗਰ ਦੇ ਲੋਕ ਜਿਹੜੇ ਲਾਗੇ ਪਿੰਡਾਂ ਦੇ ਸਾਰੇ ਬੜੀ ਧੁੰਮਤਾ ਮਨਾ ਰਿਹਾ ਜੀ ਸਰਪੰਚ ਸਾਹਿਬ ਆ ਤੁਹਾਡੇ ਵੱਲੋਂ ਪਿੰਡ ਦੇ ਮੋਹਤਪਾਰ ਹੋਣ ਦੇ ਨਾਤੇ ਕਿੰਨਾ ਐਸਜੀਪੀਸੀ ਦਾ ਸਹਿਯੋਗ ਕੀਤਾ ਜਾ ਰਿਹਾ ਐ ਐਸਜੀਪੀਸੀ ਦਾ ਸਾਰੇ ਸੰਤ ਮਹਾਂਪੁਰਸ਼ ਸਾਰੀਆਂ ਜਥੇਬੰਦੀਆਂ ਸਾਰੀਆਂ ਸੰਸਥਾਵਾਂ ਬੜੇ ਜੋਰ ਸ਼ੋਰ ਨਾਲ ਸਹਿਯੋਗ ਕਰ ਰਹੀਆਂ ਜੀ ਸਰਕਾਰ ਦੇ ਨਾਲ ਆ ਤੁਹਾਡਾ ਬਰਾਬਰਾ ਕੰਮ ਹੋਇਆ ਪੰਜਾਬ ਦਾ ਜਾਂ ਸਰਕਾਰ ਨੂੰ ਜੀ ਸਰਕਾਰ ਨੂੰ ਤੁਹਾਡੇ ਚੈਨਲ ਨਾਲ ਰਾਈ ਅਸੀਂ ਬਹੁਤ ਬਰੀ ਬਾਰਾਂ ਅਪੀਲ ਕੀਤੀ ਹੈ ਜੀ ਸਰਕਾਰ ਨੂੰ ਬੇਨਤੀ ਹੁਣ ਵੀ ਬੇਨਤੀ ਕਰਦੇ ਆ ਜੀ ਵੀ ਸਰਕਾਰ ਨੂੰ ਬੜੇ ਵੱਡੇ ਪੱਧਰ ਤੇ ਸਹਿਯੋਗ ਕਰਨਾ ਚਾਹੀਦਾ ਜੀ ਅੱਛਾ ਕਿਹੜੀਆਂ-ਕਿਹੜੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ ਕਿਹੜੀਆਂ-ਕਿਹੜੀਆਂ ਤਿਆਰੀਆਂ ਜਿਹੜੀਆਂ ਕਰਨ ਵਾਲੀਆਂ ਨੇ ਜੀ ਜਿਹੜੀਆਂ ਸੜਕਾਂ ਦੀਆਂ ਜਾਂ ਲੋ ਜਿੱਥੇ ਸਾਫ ਸਫਾਈ ਦੇ ਆ ਜਾਂ ਜਿੱਥੇ ਵਧੀਆ ਜਗ੍ਹਾ ਨਹੀਂ ਹੈਗੀਆਂ ਉਹਨਾਂ ਨੂੰ ਸਾਫ ਸੁਥਰਾ ਕੀਤਾ ਜਾ ਰਿਹਾ ਹੈ ਸੰਤ ਮਹਾਪੁਰਸ਼ਾਂ ਵੱਲੋਂ ਪੰਚਾਇਤਾਂ ਵੱਲੋਂ ਜਿੱਥੇ ਕਿਤੇ ਕਮੀਆਂ ਪੇਸ਼ੀਆਂ ਉਹ ਦੂਰ ਕੀਤੀਆਂ ਜਾ ਰਹੀਆਂ ਜੀ ਪੜਾ ਵਧੀਆ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਲੰਗਰਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਟ੍ਰੈਫਿਕ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਜੀ ਖਾਲਸਾ ਜੀ ਇਤਿਹਾਸਕ ਨਗਰ ਗੋਨਵਾਲ ਸਾਹਿਬ ਜਿਹੜੀ ਆਪਣੀ 4.5 ਸੌ ਸਾਲਾਂ ਸਤਾਵ ਦੀ ਮਨਾਈ ਜਾ ਰਹੀ ਹੈ ਕਿੰਦਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ RAMਦਾਸ ਗੁਰ ਜਿਨ ਸਿਰੇ ਅਤਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੁਹੇ ਬਣਿਆਵੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜੀ ਦਾ 450 ਸਾਲਾ ਗੁਰਤਾ ਗੱਦੀ ਦੇ ਬਰਾਜ ਮਹੌਨ ਹੁੰਦਾ ਪੁਰਬ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜੀ ਦਾ 450 ਸਾਲਾ ਜੋਤੀ ਜੋਤ ਪੁਰਬ ਸ਼ਤਾਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਨਾਮਲੇਵਾ ਸਿੱਖ ਸੰਗਤ ਦਾ ਸਮੂਹ ਨਿਹੰਗ ਸਿੰਘ ਜਿੱਥੇ ਬੰਦੀਆਂ ਕਾਰ ਸੇਵਾ ਵਾਲੀ ਜਿੱਥੇ ਬੰਦੀਆਂ ਇਲਾਕਾ ਦੇ ਨਿਵਾਸੀ ਸੰਗਤਾਂ ਬੜੀ ਸਰਧਾ ਭਾਵਨਾ ਸਤਕਾਰ ਦੇ ਨਾਲ ਇਸ ਸਥਾਨ ਤੇ ਮਨਾ ਰਹੇ ਹਨ ਜਿੱਥੇ ਲੰਗਰਾਂ ਦੀਆਂ ਸੁਆਵਾਂ ਆਰੰਭ ਨੇ ਚੱਲ ਰਹੀਆਂ ਨੇ ਉੱਥੇ ਅੱਜ ਜੋ ਕਿ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਮਹਾਨ ਪਾਵਨ ਸਥਾਨ ਜੰਨ ਘਰ ਗੁਰਦੁਆਰਾ ਹੈ ਜੋ ਕਿ ਤਰਨਾ ਦਲ ਦੇ ਮੁਖੀ ਸ੍ਰੀ ਮਾਨ ਸੰਤ ਬਾਬਾ ਜੋਗਾ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਦੀ ਰਹਿਨਮਾਈ ਹੇਠ ਇਸ ਸਥਾਨ ਤੇ ਅੱਜ ਗੇਟ ਜਿਹੜਾ ਹੈ ਕਿਉਂਕਿ ਇਸ ਨਗਰ ਦੀ ਸੁੰਦਰਤਾ ਵਾਸਤੇ ਗੁਰੂ ਅਮਰਦਾਸ ਮਹਾਰਾਜ ਦੇ ਦਰਕਰਦੇ ਦੇ ਸੰਬਦੇਸ਼ਾਂ ਦੇ ਵਿੱਚੋਂ ਸੰਗਤ ਆਉਣੀ ਹੈ ਤਾਂ ਕਿ ਸੰਗਤ ਆਵੇ ਉਸ ਨੂੰ ਪਤਾ ਲੱਗੇ ਕਿ ਇੱਥੋਂ ਦੀ ਕੀ ਸੁੰਦਰਤਾ ਹੈ ਜਿਵੇਂ ਸਤਗੁਰਾਂ ਨੇ ਇਸ ਨੂੰ ਇਹ ਸਿੱਖੀ ਦਾ ਧੁਰੇ ਵਜੋਂ ਸਤਗੁਰਾਂ ਨੇ ਜਾਣਿਆ ਸੋ ਉਸੇ ਕੜੀ ਤਹਿਤ ਅੱਜ ਇਹ ਜਿਹੜਾ ਗੇਟ ਹੈ ਪਰਾਤਨ ਹੋ ਚੁੱਕਾ ਹੈ ਇਸ ਨੂੰ ਢਾ ਕੇ ਨਵਾਂ ਗੇਟ ਜਿਹੜਾ ਇੱਥੇ ਬਣਾਇਆ ਜਾਣਾ ਹੈ ਤਾਂ ਕਿ ਸਿੱਖ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਆਣ ਕਰਕੇ ਜਿੱਥੇ ਬੌਲੀ ਸਾਹਿਬ ਆ ਕੇ ਨਤਮਸਤਕ ਹੁੰਦੀਆਂ ਐ ਉੱਥੇ ਇਸ ਸਥਾਨ ਜੰਨਕਾਰ ਸਥਾਨ ਜਿਹੜਾ ਇੱਥੇ ਵੀ ਆਣ ਕੇ ਨਤਮਸਤਕ ਹੋਣ ਸੋ ਇਹ ਸੇਵਾ ਜਿਹੜੀ ਹੈ ਮਹਾਂਪੁਰਖ ਬਾਬਾ ਕੋਲਾ ਸਿੰਘ ਜੀ ਬਾਬਾ ਗੁਰਨਾਮ ਸਿੰਘ ਜੀ ਜੂਪੀ ਵਾਲੇ ਉਹਨਾਂ ਦੀ ਜਥੇਬੰਦੀ ਵੱਲੋਂ ਬਾਬਾ ਜੋਗਾ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਅਤੇ ਸਾਰੀ ਹੀ ਸੰਗਤ ਮਿਲ ਕਰਕੇ ਅੱਜ ਦਾ ਇਹ ਜਿਹੜਾ ਗੇਟ ਦੀ ਸੇਵਾ ਆਰੰਭ ਕਰ ਰਹੀਏ ਨੇ ਸੋ ਜਿੱਥੇ-ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸੁਣਦੀਆਂ ਨੇ ਸਾਰਿਆਂ ਨੂੰ ਅਪੀਲ ਹੈ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਗਤ ਜੀ ਆਓ ਸਾਨੂੰ ਸੁਭਾਗ ਪ੍ਰਾਪਤ ਹੋਇਆ ਸਾਡੀ ਜ਼ਿੰਦਗੀ ਦੇ ਵਿੱਚ ਇਸ ਸਥਾਨ ਤੇ ਸ਼ਤਾਬਦੀ ਮਨਾਉਣ ਦਾ ਸਾਨੂੰ ਜੋ ਸੁਭਾਗ ਪ੍ਰਾਪਤ ਹੋਇਆ ਆਓ ਇਸ ਮਹਾਨ ਪਾਵਨ ਸਥਾਨ ਰੇ ਨਤਮਸਤੂ ਕਰਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ